ਨੌਜਵਾਨ ਭੋਲੇ ਕੇ ਵਾਲੇ ਨਾਲ ਮੁਕਾਬਲਾ ਕਰ ਰਹੇ ਹੈ। ਆਹ ਗੁਰੂ ਦਾ ਖਾਲਸਾ।
ਗਾਖਲਾ ਵਾਲਾ ਉਹ ਕਹਿੰਦੇ ਬੱਲੇ ਬੱਲੇ ਕਰਵਾਈ ਜਾਂਦਾ, ਉਹ ਕਹਿੰਦੇ ਚਿੱਬ ਕੱਢ ਕੇ ਕਿੱਲ ਗੱਡ ਕੇ ਕੀਤੀ ਠੋਕ ਸੱਲੀ ਵਾਲੀ ਝੰਡ ਮਿੱਤਰੋ, ਕਿ ਰਾਜੇ ਖੇਲੇ ਹੱਥ ਤੋਂ ਵੀ ਸਿਰਾ ਹੋ ਗਿਆ। ਹੁਣ ਝਾੜੀ ਸਰੀਰਾਂ ਵਾਲੀ
ਕੰਡ ਮਿੱਤਰੋ, ਆਹ ਝੜਨੀ ਸਰੀਰਾਂ ਵਾਲੀ ਕੰਡ ਮਿੱਤਰੋ, ਤਾੜੀ ਗੱਡ ਕੇ ਮਾਰਦੇ ਇੱਕ ਵਾਰੀ ਆ ਮੁੰਡੇ ਲਈ। ਲਓ ਅਮਨ ਗਾਖਲਾ ਵਾਲਾ ਕਮਾਲ ਦਾ ਜਿਹੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਧਾਵੀ ਇਸ ਵੇਲੇ ਮੈਦਾਨ ਦੇ ਵਿੱਚ ਕਾਲੀ ਗਾਖਲਾ ਵਾਲਾ ਵਾਧਾ ਜਾ ਰਿਹਾ ਹੈ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਬੱਲੇ ਬੱਲੇ ਕਰਵਾਵੇਗਾ ਵੇਖਦੇ ਕਿ ਨੌਜਵਾਨ ਦਾ ਧਾਵਾ ਬੋਲਿਆ ਹੋਇਆ, ਪਰ ਇਧਰਲੇ ਪਾਸੇ ਗੁਰਦੀਪ ਸਿੰਘ ਜੀ ਠਾਲਾ ਸਾਹਿਬ ਦੱਸਣਗੇ।
ਲਓ ਇਧਰ ਕਿਵੇਂ ਕਮਾਲ ਹੋਈ ਜਾਂਦੀ ਹੈ, ਅਪੀਲ ਤੇ ਦਲੀਲ ਹੋ ਸਕਦੀ ਹੈ ਬਹਿਸਬਾਜ਼ੀ ਦੀ। ਲਾ ਕਰਨ ਰੇਡ ਪਾਈ ਹੈ, ਇਹਦੇ ਚਾਰ ਜਾਫੀ ਖੜੇ ਆ, ਉਹ ਗਾਖਲਾ ਵਾਲੇ ਆ ਮੁੰਡੇ। ਲਓ ਕਹਿੰਦੇ ਸੱਤੀ ਹੈ ਉਹ ਗਾਖਲਾ ਵਾਲਾ, ਇੱਕ ਕਹਿੰਦੇ ਅਮਨ ਹੈ, ਨਾਲ ਟੱਕਰ ਕਿਹਦੇ ਨਾਲ ਹੋਣੀ ਹੈ। ਲਓ ਰੇਡ ਪਈ ਹੈ, ਆ ਕਹਿੰਦੇ ਸੱਤੀ ਹੈ ਗਾਖਲਾ ਵਾਲਾ ਤੇ ਕਰਨ ਦੇ ਨਾਲ ਟੱਕਰ ਹੋਈ ਹੈ, ਉਹ ਕਮਾਲ ਹੋਈ ਜਾਂਦੀ ਹੈ। ਚਿੱਬ ਕੱਢ ਕੇ ਕਿੱਲ ਗੱਡ ਕੇ ਕੀਤੀ ਠੋਕ ਸੱਲੀ ਵਾਲੀ ਝੰਡ ਮਿੱਤਰੋ।
ਆਓ ਸਿਰਾ ਗੱਭਰੂਆ, ਆਓ ਸਿਰਾ ਗੱਭਰੂਆ, ਆ ਮੁੰਡੇ ਨੇ ਸਿਰਾ ਕਰਵਾਤਾ, ਟੌਪ ਦੇ ਦੋ ਜੱਫੇ ਲਾ ਕੇ ਦੁਨੀਆ ਨੂੰ ਐਨ ਨੱਚਣ ਤੇ ਮਜਬੂਰ ਕਰ ਦਿੱਤਾ। ਇਹ ਨੌਜਵਾਨ ਸੱਤੀ, ਇਹ ਗਾਖਲਾ ਪਿੰਡ ਵਾਲਾ, ਕਦੇ ਗੱਲ ਮੇਜਰ ਦੀ, ਮਾਨੀ ਦੀ, ਤੀਰਥ ਗਾਖਲ ਦੀ। ਆਹ ਵੇਖ ਰਹੇ ਕਿ ਵਿੱਕੀ ਗਾਖਲ।
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਬਾਦ ਜੀ, ਜੋ ਤੁਹਾਡੀ ਕਮੇਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਕਿ ਪਿੰਡ ਚਮਿਆਰਾ ਦੇ ਵਿੱਚ ਅੱਜ ਪਹਿਲੀ ਵਾਰ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਟੂਰਨਾਮੈਂਟ ਪਿੱਛੇ ਤੁਹਾਡਾ ਕੀ ਮਕਸਦ ਜਾਂ ਕੀ ਸੋਚ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦਾ, ਪਿੰਡ ਦਾ, NRI ਵੀਰਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਚਾਇਤ ਦਾ, ਜਿਹਦੇ ਸਹਿਯੋਗ ਨਾਲ ਅੱਜ ਆਪਾਂ ਇੱਕ ਸਟਾਰਟ ਕੀਤਾ ਆ। ਪਿੰਡ ਦੇ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ ਸੀ ਅਸੀਂ ਸਾਰੇ NRI ਵੀਰ, ਸਾਡੇ ਪੁਰਾਣੇ ਸਰਪੰਚ ਸਾਹਿਬ ਵੀ ਖੜੇ ਆ ਸਾਡੇ ਕੋਲ, ਸਾਡੇ ਸਾਰੇ NRI ਵੀਰਾਂ ਦੇ ਸਹਿਯੋਗ ਨਾਲ America, Canada, New Zealand, Australia, England, ਇਹਦੇ ਸਹਿਯੋਗ ਨਾਲ ਅਸੀਂ ਆਪਣੇ ਪਿੰਡ ਦੀ ਨਵੀਂ ਪਨੀਰੀ ਲਈ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ ਕਿ ਉਹਨਾਂ ਨੂੰ ਅਗਾਂਹ ਵਧਾਈਏ ਤੇ ਇੱਕ ਵਧੀਆ ਉਹਨਾਂ ਨੂੰ ਸੋਚ ਦੇ ਵਿੱਚ ਲਿਆ ਕੇ ਤੇ ਟੂਰਨਾਮੈਂਟ ਨੂੰ ਸਫਲ ਕਰੀਏ ਇਸ ਚੀਜ਼ ਵਿੱਚ।
ਸਰ, ਜੇਕਰ ਗੱਲ ਕਰੀਏ ਇਸ ਟੂਰਨਾਮੈਂਟ ਕਰਾਉਣ ਵਿੱਚ ਤੁਹਾਡਾ ਮਕਸਦ ਕੀ ਆ ਜਾਂ ਕਿਸ ਚੀਜ਼ ਨੇ ਤੁਹਾਨੂੰ ਮੋਟੀਵੇਟ ਕੀਤਾ ਟੂਰਨਾਮੈਂਟ ਕਰਾਉਣ ਲਈ?
ਦੇਖੋ, ਸਾਡਾ ਮਕਸਦ ਆ ਵੀ ਪਹਿਲਾਂ ਤਾਂ ਅਸੀਂ ਸਾਰੇ ਪਿੰਡ ਨੂੰ ਇੱਕ ਮੰਚ ਤੇ ਲਿਆਈਏ, ਸਾਡਾ ਪਹਿਲਾ ਮਕਸਦ ਇਹ ਆ। ਦੂਜੇ ਨੰਬਰ ਤੇ ਜਿਹੜੇ ਸਾਡੇ ਪਿੰਡ ਦੇ ਨਵੇਂ ਪਲੇਅਰ ਆ, ਕਿਉਂਕਿ ਪੁਰਾਣੇ ਪਲੇਅਰ ਬਹੁਤ ਜ਼ਿਆਦਾ ਵਧੀਆ ਪਿੰਡ ਦੀ ਟੀਮ ਸੀ ਸਾਡੇ ਚਮਿਆਰੇ ਦੀ, ਇਸ ਕਰਕੇ ਹੁਣ ਜਿਹੜੇ ਅਸੀਂ ਨਵੇਂ ਪਲੇਅਰ ਨੂੰ ਮੌਕਾ ਦਈਏ ਕਿ ਨਵੇਂ ਪਲੇਅਰ ਉੱਠਣ ਤੇ ਇੱਕ ਬਹੁਤ ਵਧੀਆ ਜਾਣੀ ਕਿ ਪਿੰਡ ਦੀ ਫੇਰ ਟੀਮ ਉੱਠ ਕੇ ਫੇਰ ਵਧੀਆ ਲੈਵਲ ਤੇ ਆਵੇ।
ਕਿੰਨੇ ਦਿਨ ਦਾ ਟੂਰਨਾਮੈਂਟ ਹੈ ਔਰ ਕਿਹੜੇ ਕਿਹੜੇ ਇਨਾਮ ਰੱਖੇ ਗਏ ਆ?
ਇਹ ਜੀ 2 ਦਿਨ ਦਾ ਟੂਰਨਾਮੈਂਟ ਆ। ਜਿਹੜਾ ਅੱਜ ਦਾ ਟੂਰਨਾਮੈਂਟ ਆ ਉਹਦੇ ਵਿੱਚ 50 ਕਿਲੋ ਤੇ ਓਪਨ ਦੀਆਂ ਟੀਮਾਂ ਆ। ਕੱਲ੍ਹ ਨੂੰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਆ।
ਬੇਨਤੀ ਹੈ ਜੀ, ਗਾਖਲਾਂ ਦਾ 1 ਮਿੰਟ ਤੋਂ ਬਾਅਦ ਮੈਚ ਹੋਣਾ, ਗਾਖਲਾਂ ਤੇ ਪੱਟਣ ਕਲਾਂ ਇਹ ਟੀਮ ਆ ਜਾ।
ਜਿਨ੍ਹਾਂ ਵਿੱਚ ਕਿ ਬੱਚਿਆਂ ਦੀਆਂ ਵੀ ਟੀਮਾਂ ਆ ਤੇ ਉਹਦੇ ਵਿੱਚ ਅੱਜ ਦਾ ਜਿਹੜਾ ਟੂਰਨਾਮੈਂਟ ਆ ਉਸ ਦੇ ਵਿੱਚ ਜੋ ਵਧੀਆ ਇਨਾਮ ਆ ਜਿਹੜੇ ਤੁਸੀਂ ਸੋਚੇ ਨਹੀਂ ਹੋਣੇ ਭਾਜੀ।
ਟਾਸ ਤੋਂ ਹੋ ਗਏ,
ਕਈਆਂ ਪਿੰਡਾਂ ਵਿੱਚ ਬੱਚਿਆਂ ਲਈ 7-7 ਹਜ਼ਾਰ ਇਨਾਮ ਰੱਖ ਦਿੰਦੇ ਆ, ਪਰ ਸਾਡੇ ਪਿੰਡ ਵਿੱਚ 25,000 ਰੁਪਇਆ ਪਹਿਲਾ ਇਨਾਮ ਅਸੀਂ ਰੱਖਿਆ ਸਿਰਫ ਬੱਚਿਆਂ ਲਈ, ਕਿ ਬੱਚਿਆਂ ਨੂੰ ਉਤਸ਼ਾਹਿਤ ਕਰੀਏ।
ਕੁਹਾੜਾ ਤੇ ਸੀਕੇ ਬਾਅਦ ਵਿੱਚ ਮੈਚ ਹੋਵੇਗਾ। ਦੋ ਮੈਚਾਂ ਤੋਂ ਬਾਅਦ ਕੁਹਾੜਾ ਤੇ ਸੀਕੇ ਪਹਿਲਾਂ ਪਰ
ਤੇ ਦੂਜਾ 16,000, ਤੀਜਾ 10,000, ਤਿੰਨ ਇਨਾਮ ਰੱਖੇ ਹੋਏ ਅਸੀਂ ਬੱਚਿਆਂ ਲਈ 50 ਕਿਲੋ ਲਈ।
ਕਿੱਧਰ ਗਿਆ ਪੱਟਣ ਕਲਾਂ ਗਾਖਲਾਂ ਆ ਮੈਚ ਤੋਂ ਬਾਅਦ
ਜਿਵੇਂ ਤੁਸੀਂ NRI ਵੀਰਾਂ ਦੀ ਗੱਲ ਕੀਤੀ ਹੈ, ਇੱਕ NRI ਹੋਣ ਦੇ ਨਾਤੇ ਔਰ ਇੱਕ ਪਿੰਡ ਵਾਸੀ ਹੋਣ ਦੇ ਨਾਤੇ ਕਿੰਨੀ ਕੁ ਜ਼ਿੰਮੇਵਾਰੀ ਬਣ ਜਾਂਦੀ ਹੈ ਇਹੋ ਜਿਹੇ ਮੇਲੇ, ਖੇਡ ਮੇਲੇ ਕਰਾਉਣੇ ਜਾਂ ਟੂਰਨਾਮੈਂਟ ਕਰਵਾਉਣੇ?
ਪੱਤਣਾਂ ਦੀ ਟੀਮ ਨੂੰ ਬੇਨਤੀ ਗਰਾਊਂਡ ਦੇ ਵਿੱਚ ਆ ਜਾਵੇ। ਹਾਂ, ਖੇਡਣੇ ਵਾਲਾ ਆ ਮੇਰਾ ਬਾਦਸ਼ਾਹ ਹਾਂ ਭਾਈ ਖਾਨੋਂ ਆ ਗਈ ਹੈ।
ਭਾਜੀ ਜਿਹੜਾ ਮੇਲਾ ਨਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ, ਜਿਹਦੇ ਵਿੱਚ ਤੁਹਾਨੂੰ ਪਤਾ ਕਈ ਵਾਰੀ ਕੋਈ ਕੁਰੀਤੀਆਂ ਵੀ ਹੋ ਜਾਂਦੀਆਂ ਆ, ਕੋਈ ਕਿਸੇ ਪਾਸੋਂ ਗਲਤੀਆਂ ਵੀ ਹੁੰਦੀਆਂ ਆ।
ਇਹ ਇਧਰ ਗਾਖਲਾਂ ਦੀ ਧਰਤੀ ਦਾ ਵਿੱਕੀ ਗਾਖਲ ਵੀ ਮੇਰੇ ਵੀਰੋ ਗਰਾਊਂਡ ਦੇ ਵਿੱਚ ਆ ਗਿਆ। ਵਿੱਕੀ ਗਾਖਲ ਦਾ ਵੀ ਧੰਨਵਾਦ ਕਰਦੇ ਆ।
ਅਸੀਂ ਉਸ ਚੀਜ਼ ਨੂੰ ਪਹਿਲਾਂ ਪਾਸੇ ਰੱਖ ਕੇ, ਪਰ ਅਸੀਂ ਪਿੰਡ ਦੇ ਵਿੱਚ ਇੱਕ ਏਕਾ ਦਿਖਾਉਣਾ ਚਾਹੁੰਦੇ ਆ।
ਮੁੰਡਾ ਕੈਨੇਡਾ ਦੇ ਵਿੱਚ ਵੀ ਬੜਾ ਤਕੜਾ ਖੇਡਿਆ। ਗਾਖਲਾਂ ਦਾ ਨਾਂ ਲਈਏ ਕੀ ਗਾਖਲ, ਮਾਲੀ ਗਾਖਲ, ਮੇਜਰ ਗਾਖਲ, ਭਾਈ ਗਾਖਲ, ਪੱਪੂ ਗਾਖਲ, ਐਨ ਕੇਪੀ ਗਾਖਲ, ਵਿੱਕੀ ਗਾਖਲ ਆ ਗਿਆ।
ਸਾਡੇ ਵਿੱਚ ਅਸੀਂ ਕਿਸੇ ਪਾਰਟੀ ਨਾਲ ਨਹੀਂ, ਅਸੀਂ ਇੱਕ ਪਿੰਡ ਲੈਵਲ ਤੇ ਪਿੰਡ ਦੇ ਵਿੱਚ ਪਿੰਡ ਦੇ ਸਹਿਯੋਗ ਨਾਲ, ਸਾਰੇ ਇਕੱਲੇ ਇਕੱਲੇ ਬੰਦੇ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਨੂੰ ਸਫਲ ਕਰ ਰਹੇ ਆ।
ਜਿੰਨੇ ਗਾਖਲ ਨੇ ਐਨ ਟੌਪ ਦੇ ਖਿਡਾਰੀ ਰਹੇ ਨੇ ਗਾਖਲਾਂ ਪਿੰਡ ਦੇ ਵੀ।
ਮਤਲਬ ਤੁਸੀਂ ਸਿਰਫ ਟੂਰਨਾਮੈਂਟ ਕਰਵਾ ਰਹੇ ਹੋ ਜਾਂ ਕੋਈ ਖੁੱਲ੍ਹਾ ਅਖਾੜਾ ਵੀ, ਕੋਈ ਸਿੰਗਰ ਵਗੈਰਾ ਵੀ ਆ ਰਿਹਾ ਜੀ ਕੋਈ?
ਲਓ ਸਾਹਮਣੇ ਕਹਿੰਦੀ ਹੋਈ ਰੇਡ ਤਾਂ ਇੱਕ ਪਾਸੇ ਖਾਕਾਂ ਵਾਲੀ ਆ ਨਾਲ ਤਕੜਾ ਜੱਫਾ, ਨੰਬਰ ਦਾ ਵਾਧਾ ਕਰਦਾ ਹੋਇਆ।
ਨਹੀਂ ਭਾਜੀ, ਇਕੱਲਾ ਅਸੀਂ ਖੇਡਾਂ ਪ੍ਰਮੋਟ ਕਰ ਰਹੇ ਹਾਂ, ਖੇਡਾਂ ਨਾਲ ਸੰਬੰਧਿਤ ਆ। ਅਸੀਂ ਆਪ ਪਲੇਅਰ ਰਹੇ ਹਾਂ, ਸਾਡੇ ਸਰਪੰਚ ਸਾਹਿਬ ਪਲੇਅਰ ਰਹੇ ਆ, ਸਾਡੇ ਪੁਰਾਣੇ ਬਜ਼ੁਰਗ, ਸਾਡੇ ਪੁਰਾਣੇ ਸਾਰੇ ਪਾਲੀ ਚਮਿਆਰਾ, ਗੁਰਦਾਲ ਚਮਿਆਰਾ, ਦਿਆਲੀ ਚਮਿਆਰਾ, ਹਨਾ, ਮਰਵੱਟੇ ਹੋਣੀ, ਪਵਿੱਤਰ ਅੰਕਲ ਹੋਣੀ।
ਵਾਓ, ਫੇਰ ਮੈਦਾਨ ਦੇ ਵਿੱਚ ਰੇਡ ਕਰਨ ਜਾ ਰਹੀ ਹੈ, ਖਾਨੇ ਵਾਲੀ ਹੈ।
ਤੁਸੀਂ ਦੇਖੋ ਸਾਡੇ ਪਿੰਡ ਵਿੱਚ 100 ਦੇ ਹਿਸਾਬ ਨਾਲ ਪਲੇਅਰ ਹੋਣੇ ਆ ਜਿਹੜੇ ਕਿ NRIs ਆ, ਜਿਹੜੇ ਕਿ ਬਹੁਤ ਵਧੀਆ ਪਲੇਅਰ ਰਹੇ ਆ।
ਸੋਹਣੀ ਵੀ ਰੇਡ ਪੈਣ ਜਾ ਰਹੀ ਹੈ, ਖਾਨੇ ਵਾਲੀ ਹੈ। ਹੈਲੋ, ਇੱਕ ਮਿੰਟ ਦਿਓ ਜੀ।
ਜਿੱਦਾਂ ਤੁਸੀਂ ਫਸਟ ਟਾਈਮ ਇਹ ਉਪਰਾਲਾ ਕੀਤਾ ਹੈ, ਇੱਕ ਕਈ ਵਾਰੀ ਆਪਾਂ ਕਹਿੰਦੇ ਬਾਹਰ ਟੂਰਨਾਮੈਂਟ ਦੇਖਣ ਜਾਂਦੇ ਹਾਂ, ਇੱਕ ਆਪਾਂ ਖੁਦ ਸਾਰੇ ਪ੍ਰਬੰਧ ਕਰਦੇ ਹਾਂ, ਕਿੰਨਾ ਕੁ ਸੌਖਾ ਜਾਂ ਕਿੰਨਾ ਕੁ ਔਖਾ ਹੈ ਇਹ ਟੂਰਨਾਮੈਂਟ ਦਾ ਸਾਰਾ ਪ੍ਰਬੰਧ ਕਰਨ ਦੇ ਵਿੱਚ?
ਗਾਖਲਾ ਤੇ ਪੱਟੜ ਕਲਾਂ ਆ ਮੈਚ ਤੋਂ ਬਾਅਦ ਕਰਨ ਮੈਚ ਆ, ਚਿੱਟੀ ਤੇ ਭੋਲੇ ਕੇ ਦਾ ਮੈਚ ਆ ਜੀ। ਕੁਹਾੜਾ ਤੇ ਸੀਕੇ ਵਾਲ।
ਭਾਜੀ ਦੇਖੋ, ਮੈਂ ਤਾਂ ਇੱਕ ਗੱਲ ਕਹੂੰਗਾ ਵੀ ਅਸੀਂ ਤਾਂ, ਮੈਂ ਹੁਣ ਆਇਆ ਆ ਅਮਰੀਕਾ ਤੋਂ, ਪਰ ਸਾਡੇ ਭਰਾ ਜਿਹੜੇ ਨਾ ਦੋ, ਜੱਸ ਉੱਪਲ ਤੇ ਆਪਣਾ ਕਾਕਾ ਮੇਰਾ ਭਰਾ, ਇਹ ਇਹਨਾਂ ਨੂੰ 2 ਮਹੀਨੇ ਹੋ ਗਏ ਲੱਗਿਆਂ ਨੂੰ ਇਸ ਚੀਜ਼ ਦੇ ਵਿੱਚ।
ਹਾਂ, ਚਿੱਟੀ ਤੇ ਭੋਲੇ ਕੀ ਟਾਸ ਦੀ ਟੀਮ ਹੈ ਜੀ, ਉਹ ਬਾਈ ਤੇ ਆ ਜੀ। ਲਾਓ ਸਾਹਮਣੇ ਨੰਬਰ ਕਿਹੜਾ ਜਾਫੀ ਦੇ ਹਿੱਸੇ ਜੁੜਦਾ ਹੋਇਆ।
ਸਾਡੇ ਸਰਪੰਚ ਸਾਹਿਬ ਨੂੰ 2 ਮਹੀਨੇ ਹੋ ਗਏ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੇ ਜਿੰਨਾ ਕੁ ਇਸ ਚੀਜ਼ ਦੇ ਵਿੱਚ ਕੀਤਾ ਨਾ, ਉਹ ਮੈਂ ਉਸ ਚੀਜ਼ ਦੀ ਦੇਣ ਨਹੀਂ ਦੇ ਸਕਦਾ ਜਿੰਨਾ ਇਹਨਾਂ ਦੋਨਾਂ ਭਰਾਵਾਂ ਨੇ ਇਸ ਚੀਜ਼ ਦਾ ਜੋ ਉਪਰਾਲਾ ਕੀਤਾ ਆ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਧਾਵੀ ਇਸ ਵੇਲੇ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਪਰਮਜੀਤ ਕੈਨੇਡਾ ਵਾਲਾ ਭਰਾ ਸਾਡਾ ਲਾਈਵ ਬੈਠਾ, ਧੰਨਵਾਦ ਕਰਦੇ ਆ। ਤੇ ਨਾਲ ਸਾਡਾ ਵੀਰ ਇੰਦਰਜੀਤ ਯੂਕੇ ਵਾਲਾ, ਜੱਗੀ ਉੱਪਰ ਯੂਕੇ ਦਾ ਬਹੁਤ ਕਹਿ ਗੰਡਵਾ ਯੋਗਦਾਨ ਹੈ ਅੱਜ ਇਸ ਕੱਪ ਲਈ।
ਜੇਕਰ ਆਪਾਂ ਗੱਲ ਕਰੀਏ ਅਗਰ ਇੱਕ ਫੈਡਰੇਸ਼ਨ ਵੱਲੋਂ, ਜੋ ਤੁਸੀਂ MLK federation ਵੱਲੋਂ ਇਹ ਟੂਰਨਾਮੈਂਟ ਜਿਹੜਾ ਵਾ ਉਹ ਕਰਵਾ ਰਹੇ ਹੋ, ਇੱਕ ਵੈਸੇ ਟੂਰਨਾਮੈਂਟ ਕਰਾਉਣ ਵਿੱਚ ਕੀ ਫਰਕ ਪੈਂਦਾ ਆ?
ਧੰਨਵਾਦ ਕਰਦੇ ਆ ਵੀਰਾਂ ਦਾ।
ਦੂਸਰਾ, ਪੁਰਾਣੇ ਸਮੇਂ ਨਾਲੋਂ ਅੱਜ ਦੀ ਮਾਰਕੀਟ ਕਬੱਡੀ ਦੇ ਵਿੱਚ ਕਿੰਨਾ ਕੁ ਅੰਤਰ ਜਾਂ ਕਿੰਨਾ ਕੁ ਤੁਸੀਂ ਦੇਖਦੇ ਹੋ ਕਿ ਫਰਕ ਆਇਆ?
ਲਓ ਇਧਰਲੇ ਪਾਸੇ ਬਾਈ ਬਹਿਸਬਾਜ਼ੀ ਨਹੀਂ ਕਰਨੀ ਤਾਲਮੇਲ ਦੇ ਨਾਲ।
ਜੋ ਪੁਰਾਣੀ ਕਬੱਡੀ ਸੀ ਨਾ ਭਾਜੀ, ਉਹ ਜਿੱਦਾਂ ਸਾਡੇ ਹੁਣ ਪੁਰਾਣੇ ਸਾਨੂੰ ਦੱਸਦੇ ਆ ਕਿ ਉਹ ਕਬੱਡੀ ਸੀ ਸਿਰਫ ਕੱਚਿਆਂ ਬੰਨਿਆਂ ਵਾਲੀ।
ਅਮਨ ਸਾਊਂਡ ਦੀ ਵਿਸਲ ਆ ਗਈ ਹੈ, ਥੋੜੀ ਸੈੱਟ ਕਰੀਏ। ਲਓ ਕਬੱਡੀ ਪਾਉਣ ਦੇ ਲਈ ਇਸ ਵੇਲੇ ਨੌਜਵਾਨ ਧਾਵੀ ਮੈਦਾਨ ਦੇ ਵਿੱਚ ਵਾਧਾ ਹੋਇਆ।
ਹੁਣ ਕਬੱਡੀ ਜਿਹੜੀ ਆ ਉਹ ਕਰੋੜਾਂ ਦੀ ਕਬੱਡੀ ਹੋ ਗਈ ਆ। ਮੇਜਰ ਲੀਗ ਜਿੱਦਾਂ ਹੁਣ ਫੈਡਰੇਸ਼ਨ ਦੇ ਮੈਚ ਆ, ਸਪੋਜ਼ ਕਰੋ ਤੁਸੀਂ, ਆਪਾਂ ਉਹ ਦੇਖਦੇ ਆ, ਉਹਨੂੰ ਕਰਾਉਣ ਦੇ ਲਈ ਸਾਨੂੰ ਬਹੁਤ ਜ਼ਿਆਦਾ ਪ੍ਰਬੰਧ ਕਰਨੇ ਪੈਂਦੇ ਆ, ਬਹੁਤ ਹਰ ਚੀਜ਼ ਦਾ ਸਾਨੂੰ ਸੈਟਅਪ ਦੇਖਣਾ ਪੈ ਰਿਹਾ ਆ, ਸਟੇਜ ਸੈਟਅਪ ਦੇਖਣਾ ਪੈ ਰਿਹਾ ਆ, ਯਾਨੀ ਕਿ NRIs ਵੀਰਾਂ ਲਈ ਵੀ ਸਾਰਾ ਪ੍ਰਬੰਧ ਕਰਨਾ ਪੈ ਰਿਹਾ।
ਚਾਰ ਇੱਕ ਕਹਿੰਦੇ ਮੇਰਾ ਵੀ ਸਿੱਧੂ ਭੇਟਾਂ ਵਾਲਾ, ਨਾਲ ਈਬਾ ਹੈ ਨੌਜਵਾਨ ਕਾਲਾ ਹੈ, ਕਿਹੜਾ ਜਾਫੀ ਇਸ ਵੇਲੇ ਭੇਟਾਂ ਵਾਲਾ ਕਰੂ ਕਮਾਲ। ਭੇਟ ਕੇ ਫੜਿਆ ਮਿੱਤਰ, ਹੁਣ ਕੈਂਚੀ ਲੱਗੂ। ਆਹ ਮੁਕਾਬਲਾ ਸਕਦੇ ਆਹ ਮੁੰਡੇ ਨੇ ਜੱਫਾ ਲਾਤਾ ਰਵੀ ਸਿੱਧੂ ਇਸ ਵੇਲੇ ਭੇਟਾਂ ਵਾਲਾ ਮੁੰਡਾ ਕਰਦਾ ਹੋਇਆ ਕਮਾਲ।
ਪਹਿਲਾਂ ਜਿਹੜੀ ਕਬੱਡੀ ਸੀ, ਪਹਿਲਾਂ ਹੁੰਦੀ ਸੀ ਸਿਰਫ ਮਾੜਾ ਮੋਟਾ ਤੁਸੀਂ ਪ੍ਰਬੰਧ ਕਰ ਲਿਆ, ਤੁਹਾਡਾ ਕੰਮ ਸਰ ਜਾਂਦਾ ਸੀ, ਪਰ ਇਸ ਟਾਈਮ ਦਾ ਜਿਹੜਾ ਬਜਟ ਆ ਉਹ ਲੱਖਾਂ ਦੇ ਵਿੱਚ ਚੱਲ ਗਿਆ ਆ।
ਇੱਕ ਵਾਰ ਤਾੜੀ ਮਾਰ ਦਿਓ ਜੱਫੇ ਦੇ ਵਾਸਤੇ, ਬਹੁਤ ਖੂਬ। ਨਹੀਂ ਰੀਸਾ ਇਹ ਵੀ ਭੇਟਾਂ ਵਾਲਾ ਤਕੜਾ ਜੱਫਾ ਵਾਧਾ ਕਰਦਾ ਹੋਇਆ।
ਆਪਣੇ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਲੋਕ ਤੁਹਾਡੀ ਸਪੋਰਟ ਕਰ ਰਹੇ ਆ, NRI ਵੀਰ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਅਗਲੀ ਕਬੱਡੀ ਕਰਦੇ ਗੱਲ। ਵਾਹ, ਬੱਲੇ ਦੀ ਰੇਡ ਪੈਣ ਜਾ
ਮੈਂ ਭਾਜੀ ਧੰਨਵਾਦ ਕਰਦਾ ਆ ਜਿਨ੍ਹਾਂ ਸਾਨੂੰ ਇੰਨਾ ਪਿਆਰ ਦਿੱਤਾ। ਅਸੀਂ ਬਹੁਤ ਰਿਣੀ ਆ ਉਸ ਬੰਦਿਆਂ ਦੇ ਜਿਨ੍ਹਾਂ ਸਾਨੂੰ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਤਿਲ ਤਿਲ ਕਰਕੇ ਪੈਸੇ ਦਿੱਤੇ, ਚਾਹੇ ਕਿਸੇ ਨੇ 100 ਦਿੱਤਾ, ਚਾਹੇ ਕਿਸੇ ਨੇ ਲੱਖ ਦਿੱਤਾ, ਚਾਹੇ ਕਿਸੇ ਨੇ 5 ਲੱਖ ਦਿੱਤਾ, ਪਰ ਅਸੀਂ ਉਹਨਾਂ ਦੇ ਧੰਨਵਾਦੀ ਆ ਬਹੁਤ। ਅਸੀਂ ਇਸ ਚੀਜ਼ ਨੂੰ ਅੱਗੇ ਤੋਂ ਹੋਰ ਵਧੀਆ ਬਣਾਵਾਂਗੇ। ਜੇ ਸਾਡੇ ਕੋਲ ਕੋਈ ਰਹਿ ਵੀ ਜਾਊਗੀ ਚੀਜ਼, ਉਸ ਨੂੰ ਅਸੀਂ ਹੋਰ ਵਧੀਆ ਕਰਾਂਗੇ ਇਸ ਤੋਂ ਬਾਅਦ 'ਚ।
ਬਹੁਤ ਬਹੁਤ ਧੰਨਵਾਦ ਤੁਹਾਡੀ ਕਮੇਟੀ ਦਾ, ਇੱਕ ਵਾਰ ਫਿਰ ਬਹੁਤ ਬਹੁਤ ਵਧਾਈ ਆ, ਮੁਬਾਰਕਾਂ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਔਰ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਐਸੇ ਖੇਡ ਮੇਲੇ ਕਰਾਓਗੇ ਔਰ ਨੌਜਵਾਨ ਪੀੜ੍ਹੀ ਨੂੰ ਮੋਟੀਵੇਟ ਕਰੋਗੇ, ਚੰਗੀ ਸੇਧ ਦਿਓਗੇ।
Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਗਾਖਲਾ ਤੇ ਪੱਤੜ ਕਲਾਂ।